ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਾਡੇ ਇਸ ਚੈਨਲ ਤੇ ਸਵਾਗਤ ਹੈ ਜੀ। ਤੇ ਗੱਲ ਕਰਾਂਗੇ ਅੱਜ ਦੇ ਬਾਸਮਤੀ ਦੇ ਭਾਅ ਦੀ ਕਿ ਦੇਸ਼ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਬਾਸਮਤੀ ਦੇ ਕੀ ਭਾਅ ਰਹੇ ਨੇ। ਸੋ ਸਭ ਤੋਂ ਪਹਿਲਾਂ ਆਪਾਂ ਮੁਕਤਸਰ ਮੰਡੀ ਦੀ ਗੱਲ ਕਰ ਲੈਂਦੇ ਆ, ਜਿੱਥੇ ਗਿਆਰਾਂ ਇੱਕੀ ਦਾ ਭਾਅ ਜਿਹੜਾ ਰਿਹਾ ਅੱਜ ਉਹ ਅਠਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਇੱਕ ਵਾਰ ਫਿਰ ਜਿਹੜੇ ਭਾਅ ਦੇ ਵਿੱਚ ਅਠਤਾਲੀ ਸੌ ਨੂੰ ਪਾਰ ਹੋਣ ਲੱਗੇ ਨੇ ਭਾਅ ਗਿਆਰਾਂ ਬਾਸਮਤੀ ਦੇ। ਸੋ ਅਠਾਰਾਂ ਸੰਤਾਲੀ ਦੇ ਭਾਅ ਦੀ ਗੱਲ ਕਰੀਏ ਤਾਂ ਚਾਰ ਹਜ਼ਾਰ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਚੌਦਾਂ ਸੌ ਇੱਕ ਦਾ ਭਾਅ ਜਿਹੜਾ ਰਿਹਾ ਉਹ ਪੰਤਾਲੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਰਿਹਾ ਇਸ ਮੰਡੀ ਦੇ ਵਿੱਚ ਉਹ ਛਿਆਲੀ ਸੌ ਰੁਪਏ ਪ੍ਰਤੀ ਕੁਆਂਟਲ ਜਿਹੜਾ ਅੱਜ ਰਿਹਾ। ਗਿੱਦੜਬਾਹਾ ਮੰਡੀ ਦੀ ਗੱਲ ਕਰੀਏ ਤਾਂ ਗਿਆਰਾਂ ਇੱਕੀ ਦਾ ਭਾਅ ਇੱਥੇ ਜਿਹੜਾ ਰਿਹਾ ਅੱਜ ਉਹ ਪੰਤਾਲੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਲੁਧਿਆਣਾ ਦੀ ਖੰਨਾ ਮੰਡੀ ਦੀ ਗੱਲ ਕਰੀਏ, ਗਿਆਰਾਂ ਇੱਕੀ ਦਾ ਭਾਅ ਇੱਥੇ ਉਨਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਤੇ ਸਿਮਟ ਗਿਆ। ਫਤਿਹਾਬਾਦ ਦੇ ਟੋਹਾਣਾ ਵਿੱਚ ਗਿਆਰਾਂ ਇੱਕੀ ਦਾ ਭਾਅ ਸੰਤਾਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੀਂਦ ਦੀ ਸੋਫੀਡਾਨ ਸਾਫੀਡਾਨ ਮੰਡੀ ਦੇ ਵਿੱਚ ਗਿਆਰਾਂ ਇੱਕੀ ਛਿਆਲੀ ਸੌ ਇਕਿਆਸੀ ਰੁਪਏ ਪ੍ਰਤੀ ਕੁਆਂਟਲ ਵਿਕੀ ਹੈ। ਪਿੱਲੂ ਖੇੜਾ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਅਠਤਾਲੀ ਸੌ ਇੱਕੀ ਰੁਪਏ। ਤੇ ਸੋਨੀਪਤ ਦੀ ਨਿਊ ਗ੍ਰੇਨ ਮਾਰਕੀਟ ਸੋਨੀਪਤ ਵਿੱਚ ਗਿਆਰਾਂ ਇੱਕੀ ਦਾ ਭਾਅ ਬਿਆਲੀ ਸੌ ਇਕੱਤੀ ਰੁਪਏ ਪ੍ਰਤੀ ਕੁਆਂਟਲ ਤੇ ਆ ਗਿਆ ਜੀ। ਜੀਂਦ ਦੀ ਜੁਲਾਣਾ ਮੰਡੀ ਦੀ ਗੱਲ ਕਰ ਲੈਂਦੇ ਆ ਇੱਕ ਵਾਰ, ਜਿੱਥੇ ਗਿਆਰਾਂ ਇੱਕੀ ਦਾ ਭਾਅ ਅਠਤਾਲੀ ਸੌ ਇਕੱਤੀ ਰੁਪਏ। ਤੇ ਹਿਸਾਰ ਦੇ ਨਰੌੜ ਮੰਡੀ ਦੇ ਵਿੱਚ ਸੰਤਾਲੀ ਸੌ ਪਚਾਸੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਭਾਅ ਰਿਹਾ। ਬੂੰਦੀ ਰਾਣੀਆਂ ਮੰਡੀ ਦੇ ਵਿੱਚ ਚੌਦਾਂ ਸੌ ਇੱਕ ਦਾ ਭਾਅ ਜਿਹੜਾ ਰਿਹਾ ਉਹ ਛਿਆਲੀ ਸੌ ਇਕਿਆਸੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ ਜੀ। ਤੇ ਸਰਸਾ ਮੰਡੀ ਦੇ ਵਿੱਚ ਜਿਹੜਾ ਗਿਆਰਾਂ, ਮਾਫ ਕਰਨਾ, ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਰਿਹਾ ਉਹ ਚੁਤਾਲੀ ਸੌ ਵੀਹ ਰੁਪਏ ਪ੍ਰਤੀ ਕੁਆਂਟਲ ਰਿਹਾ। ਪੰਦਰਾਂ ਸੌ ਨੌਂ ਦਾ ਭਾਅ ਸੀ ਉਨਤਾਲੀ ਸੌ ਸੱਤਰ ਰੁਪਏ ਪ੍ਰਤੀ ਕੁਆਂਟਲ ਤੇ ਚੌਦਾਂ ਸੌ ਇੱਕ ਦਾ ਭਾਅ ਜਿਹੜਾ ਉਹ ਛਿਆਲੀ ਸੌ ਛਿਹੱਤਰ ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ ਪੀ ਬੀ ਵਨ ਦਾ ਭਾਅ ਜਿਹੜਾ ਰਿਹਾ ਇਸ ਮੰਡੀ ਦੇ ਵਿੱਚ ਉਹ ਚੁਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਰਿਹਾ। ਰਤੀਆ ਮੰਡੀ ਦੇ ਵਿੱਚ ਜਿਹੜਾ ਅਠਾਰਾਂ ਛਿਆਸੀ ਦਾ ਭਾਅ ਅੱਜ ਪਤਾ ਲੱਗਿਆ ਉਹ ਹੈ ਜੀ ਪੰਤਾਲੀ ਸੌ ਰੁਪਏ ਪ੍ਰਤੀ ਕੁਆਂਟਲ ਤੇ ਪੰਦਰਾਂ ਸੌ ਨੌਂ ਦਾ ਭਾਅ ਇੱਥੇ ਉਨਤਾਲੀ ਸੌ ਪੰਦਰਾਂ ਰੁਪਏ ਪ੍ਰਤੀ ਕੁਆਂਟਲ ਰਿਹਾ। ਅਠਾਰਾਂ ਸੰਤਾਲੀ ਦਾ ਭਾਅ ਇੱਥੇ ਅਠੱਤੀ ਸੌ ਰੁਪਏ ਪ੍ਰਤੀ ਕੁਆਂਟਲ ਤੇ ਪੀ ਬੀ ਵਨ ਦਾ ਭਾਅ ਸੀ ਜਿਹੜਾ ਉਹ ਪੰਤਾਲੀ ਸੌ ਗਿਆਰਾਂ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਗੱਲ ਕਰੀਏ ਖਨੌਰੀ ਮੰਡੀ ਦੀ ਤਾਂ ਇੱਥੇ ਸਤਾਰਾਂ ਅਠਾਰਾਂ ਦਾ ਭਾਅ ਜਿਹੜਾ ਛਿਆਲੀ ਸੌ ਅੱਸੀ ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਅਠਾਰਾਂ ਪਚਾਸੀ ਦਾ ਭਾਅ ਸੀ ਜਿਹੜਾ ਉਹ ਸੰਤਾਲੀ ਸੌ ਚਾਲੀ ਰੁਪਏ ਪ੍ਰਤੀ ਕੁਆਂਟਲ ਜਿਹੜਾ ਰਿਹਾ। ਇਸੇ ਤਰ੍ਹਾਂ ਹੀ ਅਠਾਰਾਂ ਪਚਾਸੀ ਇੱਥੇ ਵੀ ਕੀ ਆ ਛਿਆਲੀ ਸੌ ਪੰਜਾਹ ਰੁਪਏ ਪ੍ਰਤੀ ਕੁਆਂਟਲ ਜੀ। ਤਾਂ ਦੋਸਤੋ, ਇਹ ਸੀ ਅੱਜ ਦੀਆਂ ਕੁਝ ਖਾਸ ਮੰਡੀਆਂ ਦੇ ਬਾਸਮਤੀ ਦੇ ਭਾਅ। ਧੰਨਵਾਦ।